LOK ACTION TV ਵਿੱਚ ਤੁਹਾਡਾ ਸਵਾਗਤ। ਜ਼ਿਲ੍ਹਾ ਤਰਨਤਾਰਨ, ਬਲਾਕ ਭਿੱਖੀਵਿੰਡ ਦੇ ਪਿੰਡ ਬਲੇਰ ਵਿਖੇ ਧੰਨ ਧੰਨ ਬਾਬਾ ਬੀਰ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦੀ ਰਹਿਨੁਮਾਈ ਹੇਠ ਮੁੱਖ ਸੇਵਾਦਾਰ ਬਾਬਾ ਪਾਲਾ ਸਿੰਘ ਜੀ ਦੀ ਅਗਵਾਈ ਹੇਠ ਪਿੰਡ ਬਲੇਰ ਦੀਆਂ ਸਮੂਹ ਸਾਧ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਸਰਪੰਚ ਬੋਹੜ ਸਿੰਘ, ਸਰਪੰਚ ਗੁਰਪ੍ਰੀਤ ਸਿੰਘ ਸ਼ੇਰਾ ਤੇ ਬਾਬਾ ਤਰਸੇਮ ਸਿੰਘ ਨੇ ਦੱਸਿਆ ਕਿ ਇਹ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ ਅਤੇ ਕਵੀਸ਼ਰੀ ਜਥਿਆਂ ਨੇ ਆਈਆਂ ਹੋਈਆਂ ਸੰਗਤਾਂ ਨੂੰ ਗੁਰੂ ਘਰ ਦਾ ਇਤਿਹਾਸ ਸੁਣਾ ਕੇ ਨਿਹਾਲ ਕੀਤਾ। ਇਸ ਉਪਰੰਤ ਗੁਰੂ ਘਰ ਦਾ ਲੰਗਰ ਸਾਰਾ ਦਿਨ ਚੱਲਦਾ ਰਿਹਾ ਅਤੇ ਸੇਵਾਦਾਰਾਂ ਨੇ ਆਈਆਂ ਹੋਈਆਂ ਸੰਗਤਾਂ ਨੂੰ ਬੜੀ ਨਿਮਰਤਾ ਸਹਿਤ ਲੰਗਰ ਛਕਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੂਬਾ ਸਕੱਤਰ ਜਥੇਦਾਰ ਹਰਪਾਲ ਸਿੰਘ ਬਲੇਰ ਸਮੇਤ ਹੋਰ ਵੀ ਮੋਹਤਬਰ ਵਿਅਕਤੀ ਹਾਜ਼ਰ ਸਨ। ਅੱਗੇ ਤੁਸੀਂ ਆਪ ਹੀ ਦੇਖੋ ਇਸ ਕਰਵਾਏ ਗਏ ਸਾਲਾਨਾ ਜੋੜ ਮੇਲੇ ਦੀਆਂ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ LOK ACTION TV ਤੋਂ ਸਵਿੰਦਰ ਬਲੇਰ, ਸੰਦੀਪ ਉੱਪਲ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ ਸ਼ੇਰਾ, ਸਰਪੰਚ ਬਲੇਰ।
ਕੀ ਨਾਂ ਜੀ? ਹਾਂਜੀ, ਤੇ ਜਿਹੜਾ ਅੱਜ ਮੇਲਾ ਮਨਾ ਰਿਹਾ, ਕਿਹੜੇ ਪਿੰਡ ਮਨਾਇਆ ਜਾ ਰਿਹਾ ਜੀ?
ਇਹ ਅੱਜ ਸਾਡੇ ਬਲੇਰ ਪਿੰਡ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਦੋ ਸਾਉਣ ਨੂੰ ਬਾਬਾ ਵੀਰ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ ਦੀ ਸੰਗਤਾਂ ਦੀ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਜੀ।
ਇਹ ਕਿਹਨਾਂ ਦੀ ਅਗਵਾਈ ਦੇ ਵਿੱਚ ਮਨਾਇਆ ਗਿਆ ਮੇਲਾ?
ਇਹ ਦਲ ਬਾਬਾ ਬਿਧੀ ਚੰਦ ਜੀ, ਧੰਨ ਧੰਨ ਬਾਬਾ ਅਵਤਾਰ ਸਿੰਘ ਜੀ ਬਾਰ੍ਹਵੇਂ ਜਾਨਸ਼ੀਨ ਦਲ ਬਾਬਾ ਬਿਧੀ ਚੰਦ, ਉਹਨਾਂ ਦੀ ਰਹਿਨੁਮਾਈ ਹੇਠ ਮੁੱਖ ਸੇਵਾਦਾਰ ਜਥੇਦਾਰ ਪਾਲਾ ਸਿੰਘ ਜੀ ਬਲੇਰ, ਉਹਨਾਂ ਦੇ ਸਹਿਯੋਗ ਨਾਲ ਉਹਨਾਂ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਜੀ।
ਅੱਛਾ
ਇਹ ਮੇਲਾ ਜਿਹੜਾ ਜੀ ਦੋ ਸਾਉਣ ਨੂੰ ਆਉਂਦਾ, ਸੋ ਸਾਉਣ ਦੇ ਮਹੀਨੇ ਨੂੰ ਮੁੱਖ ਰੱਖਦੇ ਆ ਬਾਬਾ ਵੀਰ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਸੰਗਤਾਂ ਦੇ ਇੱਥੇ ਬਹੁਤ ਵੱਡਾ ਇਕੱਠ ਹੁੰਦਾ ਤੇ ਜਿੱਥੇ ਦਾਲ ਫੁਲਕਾ ਲੰਗਰ ਪ੍ਰਸ਼ਾਦੇ ਚੱਲਦੇ, ਉੱਥੇ ਮਾਲ ਪੂੜੇ ਖੀਰਾਂ ਦੇ ਲੰਗਰ ਨਾਲ ਚੱਲਦੇ ਨੇ ਤੇ ਨਾਲ ਜੂਸ, ਪਾਣੀ, ਮਿੱਠੇ ਠੰਡੇ ਜਲ ਦੀਆਂ ਛਬੀਲਾਂ ਜਿਹੜੀਆਂ ਉਹ ਚਲਾਈਆਂ ਜਾ ਰਹੀਆਂ ਨੇ।
ਵੀ
ਕਬੱਡੀ ਤੇ ਆ ਬਾਰਿਸ਼ ਹੋਣ ਦਾ ਕਰਕੇ ਸ਼ਾਇਦ ਨਹੀਂ ਹੋਣੀ, ਕਿਉਂਕਿ ਜਗ੍ਹਾ ਸੁੱਕੀ ਨਹੀਂ ਹੈਗੀ ਤੇ ਘੋੜ ਘੋੜ ਦੌੜਾਂ ਹੋਣਗੀਆਂ ਜੀ।
ਅੱਛਾ,
ਤੇ ਬਹੁਤ ਵਧੀਆ ਸੰਗਤ ਦੀ ਕਿਰਪਾ, ਸੇਵਾਵਾਂ ਇੱਥੇ ਚੱਲ ਰਹੀਆਂ। ਪਹਿਲਾਂ ਬਾਬਾ ਜੀ ਹੋਣਾਂ ਨੇ ਸੁੰਦਰ ਦਰਬਾਰ ਬਣਾਇਆ, ਉਸ ਤੋਂ ਉਪਰੰਤ ਦੀਵਾਨ ਹਾਲ ਸੋਹਣਾ ਬਣਿਆ, ਉਹਨੂੰ ਥੱਲੇ ਪੱਥਰ ਪੁੱਥਰ ਲਾ ਕੇ ਬਹੁਤ ਵਧੀਆ ਜਿਹੜਾ ਸੰਗਤ ਵਾਸਤੇ ਬਣਾਇਆ ਗਿਆ। ਹੁਣ ਲੰਗਰ ਹਾਲ ਜਿਹੜਾ ਉਹ ਵੀ ਬਣ ਗਿਆ ਥੋੜ੍ਹਾ ਜਿਹਾ।
ਇਹ ਜਿੱਦਾਂ ਸੇਵਾਵਾਂ ਚੱਲ ਰਹੀਆਂ, ਕਿੰਨੀਆਂ ਕੁ ਸੰਗਤਾਂ ਦਾ, ਆਪਣੀ ਪਿੰਡ ਦੀਆਂ ਸੰਗਤਾਂ ਦਾ, ਇਲਾਕੇ ਦੀ ਸੰਗਤਾਂ ਦਾ ਸਹਿਯੋਗ ਮਿਲਿਆ ਆਪਾਂ ਨੂੰ?
ਇਹ ਪਿੰਡ ਦੀ ਸੰਗਤ ਦੇ ਸਹਿਯੋਗ ਦੇ ਨਾਲ ਔਰ ਬਾਬਾ ਜੀ ਦੀ ਕਿਰਪਾ ਦੇ ਨਾਲ ਔਰ ਇਲਾਕੇ ਦਾ ਸੰਗਤ ਜਿਹੜੀ ਉਹਨਾਂ ਦਾ ਵੀ ਸਹਿਯੋਗ ਆ, ਤਾਂ ਹੀ ਏਡੇ ਏਡੇ ਵੱਡੇ ਕਾਰਜ ਜਿਹੜੇ ਤੁਹਾਨੂੰ ਪਤਾ ਜੀ ਸੰਪੂਰਨ ਹੁੰਦੇ ਹਨ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਦਾਸ ਤਰਸੇਮ ਸਿੰਘ ਬਲੇਰ ਨਗਰ, ਜੋ ਧੰਨ ਧੰਨ ਬਾਬਾ ਵੀਰ ਸਿੰਘ ਜੀ ਨਰੰਗਾਬਾਦੀ ਗਏ, ਜਿਨ੍ਹਾਂ ਨੇ ਇੱਥੇ ਬਾਈ ਸੌ ਘੋੜਸਵਾਰ ਦੇ ਨਾਲ ਪੜਾਅ ਕੀਤਾ। ਇਹ ਗੁਰਦੁਆਰਾ ਦਮਦਮਾ ਸਾਹਿਬ ਦੇ ਨਾਂ ਤੇ ਉਪਰੰਤ ਨੇ, ਜੋ ਸਾਲਾਨਾ ਜੋੜ ਮੇਲਾ ਮੀਰੀ ਪੀਰੀ ਦੇ ਮਾਲਕ ਸੋਹਣਿਆਂ ਦੇ ਸੁਲਤਾਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੋਂ ਵਰੋਸਾਏ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਬਾਬਾ ਜੀ ਸਿੰਘ ਸਾਹਿਬ ਜਥੇਦਾਰ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਅਗਵਾਈਆਂ ਹੇਠ ਤੇ ਨਗਰ ਦੇ ਸਹਿਯੋਗ ਦੇ ਨਾਲ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਨੇ। ਜੋ ਇੱਥੇ ਸੇਵਾਵਾਂ ਬਹੁਤ ਭਾਰੀਆਂ ਚੱਲੀਆਂ ਨੇ ਤੇ ਜੋ ਸਰਪੰਚਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਇਹ ਸੇਵਾਵਾਂ ਮੁਕੰਮਲ ਹੋਈਆਂ ਨੇ। ਤੇ ਜੋ ਅੱਜ ਮੈਚ ਵੀ ਬਹੁਤ ਤਗੜਾ ਸੀ, ਡੇਢ ਲੱਖ ਦਾ ਮੈਚ ਸੀ, ਮੀਂਹ ਕਾਰਨ ਕਰਕੇ ਮੈਚ ਮਿਸ ਹੋ ਗਿਆ ਨੇ ਤੇ ਦੀਵਾਨ ਭਾਰੀ ਸੱਜੇ ਨੇ। ਤੇ ਜਿੰਨੀਆਂ ਵੀ ਸੰਗਤਾਂ ਨੇ ਤਨ ਮਨ ਧਨ ਕਰਕੇ ਸੇਵਾ ਕੀਤੀ, ਉਗਰਾਹੀ ਵੀ ਬਹੁਤ ਦਿੱਤੀ ਆ, ਤੇ ਸਾਰਿਆਂ ਦਾ ਹੀ ਧੰਨਵਾਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਦਾਰ ਬੋਹੜ ਸਿੰਘ, ਮੌਜੂਦਾ ਸਰਪੰਚ ਬਲੇਰ ਪਿੰਡ। ਜਿਹੜਾ ਸਾਲਾਨਾ ਜੋੜ ਮੇਲਾ ਹਰ ਸਾਲ ਹੀ ਮਨਾਇਆ ਜਾਂਦਾ, ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਵਾ। ਤੇ ਬਾਬਾ ਵੀਰ ਸਿੰਘ ਦਾ ਸਾਲਾਨਾ ਜੋੜ ਮੇਲਾ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਦੋ ਸਾਉਣ ਨੂੰ ਦਲ ਬਾਬਾ ਬਿਧੀ ਚੰਦ ਜੀ ਉਹਨਾਂ ਦੀ ਮਤਲਬ ਰਹਿਨੁਮਾਈ ਹੇਠ, ਤੇ ਪ੍ਰਬੰਧ ਵੀ ਉਹਨਾਂ ਦਾ ਹੀ ਆ, ਬਾਬੇ ਬਿਧੀ ਚੰਦ ਦਾ ਹੀ। ਤੇ ਜਿਸ ਤਰ੍ਹਾਂ ਚਲੋ ਦਾਲ ਫੁਲਕਾ ਤੇ ਸਾਰਿਆਂ 'ਚ ਹੀ ਚੱਲਦਾ, ਇਹ ਮੇਨ ਹੁੰਦਾ ਵੀ ਪੂੜੇ ਦੇ ਖੀਰ ਦਾ ਲੰਗਰ ਜਿਹੜਾ ਉਹ ਹਜ਼ਾਰਾਂ ਸੰਗਤਾਂ ਹੁੰਦੀਆਂ, ਦਰਸ਼ਨ ਕਰਨ ਆਉਂਦੀਆਂ ਤੇ ਉਹ ਛਕਦੀਆਂ। ਤੇ
ਤੇ ਇਹ ਜਿਹੜੀਆਂ ਸੇਵਾਵਾਂ ਇੰਨੇ ਚਿਰ ਦੀਆਂ ਬਾਬਾ ਜੀ ਦੇ ਚੱਲ ਰਹੀਆਂ, ਉਹ ਕਿਹਨਾਂ ਦੀ ਰਹਿਨੁਮਾਈ ਚੱਲ ਰਹੀਆਂ?
ਇਹ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦੀ ਰਹਿਨੁਮਾਈ ਹੇਠ ਚੱਲਦੇ ਆ। ਪਹਿਲਾਂ ਉਹਨਾਂ ਨੇ ਦੀਵਾਨ ਹਾਲ ਬਣਾਇਆ, ਫਿਰ ਉਹਨਾਂ ਨੇ ਹੁਣ ਲੰਗਰ ਹਾਲ ਬਣਾਇਆ, ਉਹ ਮਤਲਬ ਸੰਪੂਰਨ ਹੋ ਗਿਆ ਵਾ। ਫਿਰ ਬਾਥਰੂਮਾਂ ਦੀ ਸੇਵਾ ਉਹ ਵੀ ਸੰਪੂਰਨ ਹੋ ਗਈ ਆ। ਤੇ ਅੱਗੇ ਸੇਵਾਵਾਂ ਜਿਹੜੀਆਂ ਚਾਰ ਦੀਵਾਰੀ ਬਲੇਰ ਗੁਰਦੁਆਰਾ ਸਾਹਿਬ ਦੀ ਵਲਣ ਵਾਲੀ, ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਜੰਗੀ ਪੱਧਰ ਤੇ ਚੱਲ ਰਹੀਆਂ ਲਗਾਤਾਰ ਹੀ ਸੇਵਾਵਾਂ, ਛੇ ਮਹੀਨੇ ਹੋ ਗਏ ਲਗਾਤਾਰ ਸੇਵਾਵਾਂ ਚੱਲਣ ਦੀਆਂ ਨੇ।
ਇਹ ਕਿੰਨੀ ਕੁ ਸੰਗਤ ਜਿਹੜੀ ਅੱਜ ਇੱਥੇ ਹਾਜ਼ਰ ਹੋਈ ਹੈ?
ਕੋਈ ਸੰਗਤ ਦੀ ਗਿਣਤੀ ਨਹੀਂ ਦੱਸ ਸਕਦੇ, ਹਜ਼ਾਰਾਂ ਹੀ ਸੰਗਤ ਜਿਹੜੀ ਉਹ ਅੱਜ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਕਰਨ ਆਈ।